ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਜੁੜੇ ਹੋ ਦੇਵ ਗ੍ਰੀਨਲੈਂਡ ਨਰਸਰੀ ਜਲਾਲਾਬਾਦ ਤੋਂ ਫਿਰੋਜ਼ਪੁਰ ਰੋਡ ਪੇਜ ਦੇ ਨਾਲ, ਤੇ ਮੈਂ ਹਾਂ ਤੁਹਾਡਾ ਆਪਣਾ ਡਾਕਟਰ ਦੇਵ ਕੰਬੋਜ ਪੁਰਾਣ ਪੱਟੀ। ਤੇ ਅੱਜ ਅਹਿਮ ਗੱਲਬਾਤ ਕਰਨੀ ਹੈ ਕਿ ਬੂਟੇ ਖਰੀਦਦੇ ਸਮੇਂ ਕਿਹੜੀਆਂ ਗੱਲਾਂ ਦਾ ਧਿਆਨ ਰੱਖੀਏ ਤਾਂ ਜੋ ਸਾਡੇ ਨਾਲ ਧੋਖਾ ਠੱਗੀ ਨਾ ਹੋਵੇ। ਸੋ ਸਭ ਤੋਂ ਪਹਿਲਾਂ ਮੈਂ ਦੱਸ ਦਿਆਂ ਕਿ ਹਮੇਸ਼ਾ ਹੀ ਆਪਾਂ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਆਪਾਂ ਵੀਡੀਓ ਦੇਖਦੇ ਹਾਂ ਲੋਕਾਂ ਦੀਆਂ, ਕੋਈ ਬੰਦਾ ਦਸ ਬਾਰਾਂ ਫੁੱਟ ਦਾ ਅੰਬ ਚੁੱਕ ਕੇ ਐ ਖੜਾ ਹੈ, ਉਹ ਕੋਈ ਕਹਿੰਦਾ ਜੀ ਮੈਂ ਤਿੰਨ ਸੌ ਦਾ ਦੇ ਦਿੰਦਾ ਜੀ, ਲੋਕੀ ਹਜ਼ਾਰ ਦਾ ਵੇਚਦੇ ਆ, ਕੋਈ ਕਹਿੰਦਾ ਮੈਂ ਪੰਜ ਸੌ ਦਾ ਦਿੰਦਾ, ਹਨਾ ਜੀ। ਸੋ ਉੱਥੇ ਕੱਲਾ ਅੰਬ ਦੀ ਹਾਈਟ ਨਾ ਦੇਖੋ, ਉਹਦੀ ਇੱਕ ਪਛਾਣ ਕਰੋ ਕਿ ਉਹਦੀ ਕੁਆਲਿਟੀ ਕੀ ਹੈ, ਉਹਦਾ ਪਿਛੋਕੜ ਕੀ ਹੈ। ਇਹ ਬੜੀਆਂ ਅਹਿਮ ਗੱਲਾਂ ਹੈ। ਮੈਂ ਲੋਕਾਂ ਦਾ ਚਾਰ ਪੰਜ ਪੰਜ ਕਿੱਲੇ ਲੋਕਾਂ ਨੇ ਬਾਗ ਲਾ ਲਏ ਸਸਤੇ ਚੱਕਰ ਦੇ ਵਿੱਚ, ਤੇ ਬਾਅਦ ਚ ਮੈਂ ਲੋਕ ਪਛਤਾਉਂਦੇ ਦੇਖੇ। ਮੈਂ ਤਾਂ ਅੱਜ ਇਹ ਵੀਡੀਓ ਤੁਹਾਡੇ ਨਾਲ ਅਪਲੋਡ ਕਰ ਰਿਹਾ ਕਿਉਂਕਿ ਸਵੇਰ ਸਵੇਰ ਸੱਜਣੇ ਆਏ ਆ, ਮੇਰੇ ਕੋਲ ਹੀ ਬੈਠੇ ਆ, ਤੇ ਮੈਂ ਉਹਨਾਂ ਨੂੰ ਕੈਮਰੇ ਸਾਹਮਣੇ ਨਹੀਂ ਲਿਆਉਣਾ ਚਾਹੁੰਦਾ ਕਿਉਂਕਿ ਉਹ ਵੀ ਨਹੀਂ ਆਉਣਾ ਚਾਹੁੰਦੇ ਕਿ ਉਹਨਾਂ ਦੇ ਨਿੱਜੀ ਦੋਸਤ ਨੇ ਉਹਨਾਂ ਨੂੰ ਬੂਟੇ ਦਿੱਤੇ ਆ ਤੇ ਉਹਨਾਂ ਦੇ ਨਾਲ ਇੱਕ ਬੜਾ ਵੱਡਾ ਧੋਖਾ ਹੋਇਆ, ਠੱਗੀ ਹੋਈ ਹੈ। ਭਾਵੇਂ ਉਹਨਾਂ ਦੇ ਦੋਸਤ ਨੇ ਨਾ ਕਰਿਆ ਹੋਵੇ, ਪਰ ਅੱਗੋਂ ਜਿੱਥੋਂ ਉਹਨੇ ਲਏ ਆ ਉਹਦੇ ਨਾਲ ਠੱਗੀ ਹੋ ਗਈ। ਅੱਗੇ ਜਿੰਨ ਬੂਟੇ ਉਹਨੇ ਵੇਚਤੇ, ਕਾਰਨ ਕੀ? ਸਸਤੇ ਦੇ ਚੱਕਰ ਦੇ ਵਿੱਚ, ਤੇ ਉਹ ਇੰਨਾ ਸਸਤਾ ਵੀ ਨਹੀਂ ਲੱਗਿਆ, ਪੈਸੇ ਵੀ ਲੱਗ ਗਏ ਐ, ਉੱਪਰ ਕਿਰਾਇਆ ਵੀ ਪਿਆ, ਹਨਾ ਜੀ, ਕਿਰਾਇਆ ਵੀ ਪਿਆ ਬੂਟੇ ਲਿਆਉਣ ਦਾ, ਤੇ ਸਸਤਾ ਤਾਂ ਨਹੀਂ ਮੈਂ ਕਹਾਂਗਾ, ਪੈਸੇ ਵੀ ਲੱਗ ਗਏ, ਪੂਰੇ ਠੁਕਵੇਂ ਪੈਸੇ ਲੱਗੇ ਐ ਬੂਟਿਆਂ ਦੇ, ਤੇ ਕੁਆਲਿਟੀ ਜਿਹੜੀ ਹੈ ਉਹ ਜ਼ੀਰੋ ਰਹੀ ਹੈ। ਤਿੰਨ ਸਾਲ ਹੋ ਗਏ ਜੀ, ਤਿੰਨ ਸਾਲ ਹੋ ਗਏ ਬਾਗ ਲਾਏ ਨੂੰ, ਤੇ ਮਿਕਸ ਬਾਗ ਲਾਇਆ ਸੀ, ਜਿਵੇਂ ਜ਼ਿਆਦਾਤਰ ਆਪਾਂ ਵੀ ਸਾਰੀਆਂ ਵੈਰਾਈਟੀਆਂ ਲਵਾਉਂਦੇ ਆ, ਤੇ ਅੱਜ ਤੱਕ ਉਹਨਾਂ ਨੂੰ ਫਲਾਵਰ ਵੀ ਨਹੀਂ ਆਇਆ। ਸੋ ਵੇਖੋ, ਤਿੰਨ ਸਾਲ ਤਿੰਨ ਕਿੱਲਿਆਂ ਦੀ ਕਮਾਈ ਗਈ ਤੇ ਅੱਜ ਕੀ ਪੱਲੇ ਆ? ਨਮੋਸ਼ੀ। ਇਹ ਉਦੋਂ ਵੀ ਮੇਰੇ ਖਿਆਲ ਤੁਸੀਂ ਮੇਰੇ ਕੋਲ ਆਏ ਸੀਗੇ, ਇਹ ਉਦੋਂ ਵੀ ਮੇਰੇ ਕੋਲੇ ਆਏ ਸੀਗੇ, ਤੇ ਇਹਨਾਂ ਨੇ ਮੈਨੂੰ ਉਦੋਂ ਕੱਲਾ ਰੇਟ ਹੀ ਪੁੱਛਿਆ ਸੀ ਵੀ ਬੂਟਾ ਕਿੰਨੇ ਦਾ ਹੈ। ਤੇ ਅਸੀਂ ਮੰਨਦੇ ਹਾਂ ਵੀ ਸਾਡਾ ਇੰਨਾ ਸਫ਼ਰ ਕਰਕੇ ਬੂਟਾ ਆਉਂਦਾ ਹੈ, ਜਿਹੜਾ ਡੇਢ ਦੋ ਲੱਖ ਰੁਪਇਆ ਉਹ ਕਿਰਾਇਆ ਹੈ, ਉਹ ਸਾਰੇ ਜਿੰਨੇ ਬੂਟੇ ਉਹਦੇ ਵਿੱਚ ਹੁੰਦੇ ਆ ਦੋ ਹਜ਼ਾਰ ਚਾਰ ਹਜ਼ਾਰ, ਉਹ ਸਾਰਾ ਉਹਨਾਂ ਦੇ ਪੈਂਦਾ, ਤੇ ਉਹ ਵੱਧ ਤੋਂ ਵੱਧ ਜਿਹੜਾ ਕਿਰਾਇਆ ਹੈ ਉਹ ਜ਼ਿਆਦਾ ਨਹੀਂ ਹੁੰਦਾ। ਉਹ ਬੂਟੇ ਜਿਹੜਾ ਛੋਟਾ ਬੂਟਾ ਹੈ ਉਹਨੂੰ ਵੀਹ ਤੋਂ ਪੱਚੀ ਰੁਪਏ ਕਿਰਾਇਆ ਪੈਂਦਾ ਹੈ। ਜਿਹੜਾ ਫੁੱਲ ਸਾਈਜ਼ ਬੂਟਾ ਹੈ, ਜਿਵੇਂ ਅੰਬ ਹੈ ਇੱਕੀ ਇੱਕੀ ਬਾਈ ਬੈਚ, ਉਹਨੂੰ ਜਿਹੜਾ ਦੋ ਢਾਈ ਸੌ ਰੁਪਇਆ ਕਿਰਾਇਆ ਪੈਂਦਾ ਹੈ, ਜਿਹੜਾ ਬੂਟਾ ਲਗਭਗ ਦਸ ਗਿਆਰਾਂ ਫੁੱਟ ਦੀ ਹਾਈਟ 'ਚ ਹੁੰਦਾ ਹੈ, ਜਾਂ ਜਿਵੇਂ ਫੋਕਸਟਲ ਪਾਮ ਵਗੈਰਾ ਲਾ ਲਓ, ਇਹਨਾਂ ਨੂੰ ਕਿਰਾਇਆ ਵੱਧ ਪੈਂਦਾ ਹੈ।
ਪਰ ਆਪਾਂ ਗੱਲ ਫਰੂਟ ਦੀ ਕਰ ਰਹੇ ਹਾਂ ਇੱਥੇ। ਫਰੂਟ ਜਿਹੜਾ ਹੈ, ਉਹਨੂੰ ਜੇ ਆਪਣਾ ਬੂਟਾ ਪੱਚੀ ਤੀਹ ਰੁਪਏ ਮਹਿੰਗਾ ਹੈ, ਤਾਂ ਲਗਭਗ ਡੇਢ ਸੌ ਬੂਟਾ ਇੱਕ ਕਿੱਲੇ 'ਚ ਲੱਗਦਾ ਹੈ, ਤੇ ਫਰਕ ਕੀ ਪੈਣਾ ਹੈ? ਪੰਤਾਲੀ ਸੌ ਦਾ ਕਿੱਲੇ ਮਗਰੋਂ। ਤੇ ਅੱਜ ਇਹ ਭਾਜੀ ਨੂੰ ਪੁੱਛ ਕੇ ਵੇਖੀਏ ਤਾਂ ਛੇ ਫਸਲਾਂ ਗਈਆਂ ਤਿੰਨ ਸਾਲਾਂ ਦੇ ਵਿੱਚ। ਉਦੋਂ ਮੇਰੇ ਖਿਆਲ ਤੁਸੀਂ ਕਣਕ ਵੀ ਇਹਨਾਂ ਨੇ ਉਹ ਮਤਲਬ ਕਿ ਵਾਹਤੀ ਸੀਗੀ ਜਦੋਂ ਬਾਗ ਲਾਇਆ ਸੀ, ਕਿਉਂਕਿ ਬੰਦਾ ਉਤਸ਼ਾਹਤ ਹੁੰਦਾ ਚੀਜ਼ਾਂ ਪ੍ਰਤੀ। ਤਾਂ ਸੱਤ ਫਸਲਾਂ ਗਈਆਂ। ਤੁਸੀਂ ਜ਼ਿਆਦਾ ਨਾ ਲਾਓ, ਚਾਲੀ ਹਜ਼ਾਰ ਦੀ ਕਣਕ ਲਾਓ ਤੇ ਸੱਠ ਹਜ਼ਾਰ ਦਾ ਝੋਨਾ ਅਸਲੋਂ ਥੱਲੇ ਵੀ ਲਾਈਏ ਤਾਂ ਲਗਭਗ ਇੱਕ ਲੱਖ ਦਾ ਨੁਕਸਾਨ ਇੱਕ ਸਾਲ 'ਚ ਇੱਕ ਕਿੱਲੇ ਦਾ ਹੋ ਗਿਆ। ਸਿਰਫ ਪੰਤਾਲੀ ਸੌ ਦੇ ਚੱਕਰ 'ਚ ਆਪਾਂ ਨੇ ਨੁਕਸਾਨ ਕਿੰਨਾ ਕੀਤਾ? ਸਾਢੇ ਤਿੰਨ ਲੱਖ ਦਾ, ਚਾਰ ਲੱਖ ਦਾ ਨੁਕਸਾਨ ਹੋਇਆ, ਕਿਉਂਕਿ ਕਣਕ ਵੀ ਵਿੱਚ ਵਾਹੀ ਸੀਗੀ। ਚਾਰ ਲੱਖ ਦਾ ਨੁਕਸਾਨ ਹੋਇਆ ਇੱਕ ਸਾਲ ਦਾ। ਲਗਭਗ ਤਿੰਨ ਸਾਲਾਂ ਦੇ ਵਿੱਚ ਦਸ ਬਾਰਾਂ ਲੱਖ ਦਾ ਨੁਕਸਾਨ ਕਰਕੇ ਅੱਜ ਫੇਰ ਮੇਰੇ ਕੋਲ ਬੈਠੇ ਆ ਕਿ ਬੂਟੇ ਲੈ ਕੇ ਜਾਣੇ ਆ, ਕਿਉਂਕਿ ਹੁਣ ਥੋੜ੍ਹਾ ਜਿਹਾ ਮਹਿਸੂਸ ਵੀ ਹੁੰਦਾ ਹੈ ਕਿ ਯਾਰ ਲੋਕ ਕੀ ਕਹਿਣਗੇ। ਲੋਕਾਂ ਦਾ ਕਹਿਣਾ ਹੀ ਕਹਿਣਾ ਹੈ, ਪਰ ਜੋ ਖਰਚਾ ਕੀਤਾ ਉਦੋਂ ਉਹ ਵੀ ਵੇਸਟ ਗਿਆ। ਸੋ ਇਸ ਕਰਕੇ ਨੀਲਕੰਠ ਦੇ ਨਾਲ ਅਸੀਂ ਜੁੜੇ ਆ, ਉਹਦੇ ਪਿੱਛੇ ਵੀ ਬੜਾ ਵੱਡਾ ਕਾਰਨ ਹੈ। ਇੱਕ ਦਿਨ ਆਪਾਂ ਉਹ ਵੀ ਵੀਡੀਓ ਪਾਵਾਂਗੇ, ਕਿਉਂ ਨੀਲਕੰਠ ਆਲ ਓਵਰ ਇੰਡੀਆ ਆਪਾਂ ਨੂੰ ਕਿਉਂ ਸਪਲਾਈ ਦੇ ਰਿਹਾ, ਉਹਦੇ ਪਿੱਛੇ ਵੀ ਬੜਾ ਇੱਕ ਵੱਡਾ ਕਾਰਨ ਹੈ। ਸਮਾਜ ਸੇਵੀ ਆ, ਤੁਹਾਨੂੰ ਸਮਝ ਆ ਗਈ ਹੋਊਗੀ। ਕਿਤੇ ਜ਼ਰੂਰਤ ਪਈ ਸੀ ਉਹਨਾਂ ਨੂੰ ਆਪਣੀ, ਤਾਂ ਉਦੋਂ ਬਲੱਡ ਦੇ ਕੇ ਆਏ ਸੀਗੇ ਮੁੰਡੇ ਆਪਣੇ ਤੇ ਕਰੋ ਆਸਰਾ ਐਨ ਜੀ ਓ ਵੱਲੋਂ। ਆਪਾਂ ਉਸ ਦਿਨ ਤੋਂ ਨੀਲਕੰਠ ਦੇ ਨਾਲ ਜੁੜੇ। ਆਪਣਾ ਤਾਂ ਕੋਈ ਨਰਸਰੀ ਬਾਰੇ ਵਿਚਾਰ ਵੀ ਨਹੀਂ ਸੀ, ਕਦੇ ਸੁਪਨੇ ਵਿੱਚ ਵੀ ਨਹੀਂ ਸੋਚਿਆ ਸੀ, ਪਰ ਅੱਜ ਜੋ ਕੁਆਲਿਟੀ ਆ ਰਹੀ ਹੈ ਉਹ ਸਿਰਫ ਨੀਲਕੰਠ ਕਰਕੇ ਆਪਣੀ ਆ ਰਹੀ ਹੈ, ਕਿਉਂਕਿ ਇੱਕ ਬ੍ਰਾਂਡ ਹੈ, ਸਾਰੇ ਡਾਕਟਰਾਂ ਦੀ ਟੀਮ ਦੇ ਨਾਲ ਬੂਟਾ ਤਿਆਰ ਹੁੰਦਾ ਹੈ। ਸੋ ਵੀਡੀਓ ਲੰਬੀ ਹੋ ਰਹੀ ਹੈ। ਇਦਾਂ ਹੀ ਆਪਣੇ ਜਿਹੜੇ ਇਨਡੋਰ ਆਊਟਡੋਰ ਪਲਾਂਟ ਆ ਜਿਹੜੇ ਸਜਾਵਟ ਵਾਸਤੇ ਹੈ, ਉਹ ਵੀ ਸਾਰੇ ਜੜ੍ਹ ਤੋਂ ਤਿਆਰ ਕੀਤੇ ਹੋਏ ਆ, ਸਾਰੇ ਬੂਟਿਆਂ ਦਾ ਟਰੀਟਮੈਂਟ ਕੀਤਾ ਹੁੰਦਾ ਹੈ। ਸਾਰੀ ਨਰਸਰੀ ਦੇ ਵਿੱਚ ਰੱਖਣ ਤੋਂ ਪਹਿਲਾਂ ਉਹਨੂੰ ਫੰਗੀਸਾਈਡ ਦਵਾਈਆਂ ਵਰਤੀਆਂ ਜਾਂਦੀਆਂ ਹੈ, ਔਰ ਤਾਂ ਹੀ ਆਪਣੇ ਬਾਗ ਵੀ ਸਕਸੈਸ ਹੋਇਆ। ਇੱਕ ਵੀਡੀਓ ਆਈ ਸੀਗੀ ਸਰਸੇ ਹਿਸਾਰ ਰੋਡ ਤੋਂ, ਔਰ ਤੁਸੀਂ ਦੇਖਿਆ ਹੋਣਾ ਬੇਰੀਆਂ ਉਹ ਦਿਖਾ ਰਿਹਾ ਸੀ ਵੀਰ ਸਾਡਾ। ਸੋ ਇਦਾਂ ਹੀ ਕਰਕੇ ਮੈਂ ਇੱਕ ਕਲਿੱਪ ਵੀ ਨਾਲ ਉਹਨਾਂ ਦਾ ਲਾਉਂਗਾ, ਬੇਰੀਆਂ ਵਾਲੀ ਜਿਹੜੀ ਉਹ ਵੀਡੀਓ ਆਈ ਹੈ। ਤੇ ਸੋ ਐਦਾਂ ਨਹੀਂ ਕੋਈ ਨਾਮ ਲੈਂਦਾ, ਕਿਉਂਕਿ ਕੁਆਲਿਟੀ ਬੋਲਦੀ ਹੈ, ਤਾਂ ਕੁਆਲਿਟੀ ਤਾਂ ਫਿਰ ਕੁਆਲਿਟੀ ਦੇ ਪੈਸੇ ਵੀ ਲੱਗਦੇ ਆ। ਠੀਕ ਹੈ ਜੀ, ਆਪਾਂ ਕਈ ਵਾਰੀ ਪੈਸੇ ਵੀ ਭਰ ਬਹਿੰਦੇ ਆ ਤੇ ਗੱਲ ਵੀ ਨਹੀਂ ਬਣਦੀ ਉਹ। ਸੋ ਇਹ ਬੜੀਆਂ ਅਹਿਮ ਤੇ ਡੂੰਘੀਆਂ ਗੱਲਾਂ। ਸੋ ਮੇਰੇ ਅੱਜ ਦਾ ਵੀਡੀਓ ਪਾਉਣ ਦਾ ਮਕਸਦ ਇਹ ਹੈ, ਜਿਵੇਂ ਵੀਰ ਅੱਜ ਮੇਰੇ ਕੋਲ ਆਇਆ, ਹੁਣ ਦੁਬਾਰਾ ਫਿਰ ਕਹਿੰਦਾ ਪਲਾਂਟੇਸ਼ਨ ਕਰਨੀ ਹੈ, ਵਿੱਚੋਂ ਹੌਲੀ ਹੌਲੀ ਪੱਟ ਦਿਆਂਗੇ ਤੇ ਤੁਹਾਡੇ ਬੂਟੇ ਲਾਉਣੇ ਆ। ਸੋ ਇਸ ਕਰਕੇ ਤਿੰਨ ਸਾਲਾਂ ਦੇ ਪਛਤਾਵੇ ਨਾਲੋਂ ਚੰਗਾ ਪੈਸੇ ਲਾ ਕੇ ਨੁਕਸਾਨ ਕਰਕੇ ਤੇ ਅੱਜ ਆਪਾਂ ਫਿਰ ਦੇਵ ਗ੍ਰੀਨਲੈਂਡ ਨਰਸਰੀ ਤੇ ਆਏ ਬੈਠੇ ਹਾਂ, ਤਾਂ ਫਿਰ ਉੱਥੇ ਕੁਆਲਿਟੀ ਬੋਲਦੀ ਹੈ ਤੇ ਕੁਆਲਿਟੀ ਮਿੱਤਰੋ ਦੇ ਰਹੇ ਹਾਂ, ਦਿੰਦੇ ਆਏ ਹਾਂ, ਦਿੰਦੇ ਰਹਾਂਗੇ। ਸੋ ਤੁਹਾਨੂੰ ਆਓ ਤੁਹਾਨੂੰ ਹਰੇਕ ਜਾਣਕਾਰੀ ਦਿਆਂਗੇ, ਬੂਟੇ ਨੂੰ ਕਿਹੜੀ ਸਪਰੇਅ ਕਦੋਂ ਹੋਣੀ ਹੈ, ਕਿਹੜੇ ਟਾਈਮ ਤੇ ਕਟਿੰਗ ਸ਼ਟਿੰਗ ਹੋਣੀ ਹੈ, ਕਿਹੜੇ ਟਾਈਮ ਤੇ ਉਹਨਾਂ ਨੂੰ ਆਪਾਂ ਜੜ੍ਹ 'ਚ ਕੀ ਦੇਣਾ ਹੈ, ਇਹ ਸਾਰੀਆਂ ਜਾਣਕਾਰੀ ਦੇ ਨਾਲ ਤੁਹਾਨੂੰ ਅਸੀਂ ਤੋਰਾਂਗੇ। ਕੱਲਾ ਬੂਟਾ ਨਹੀਂ ਦੇ ਰਹੇ, ਕੱਲੀ ਕੁਆਲਿਟੀ ਨਹੀਂ ਵੇਚ ਰਹੇ, ਨਾਲ ਸਾਨੂੰ ਪ੍ਰੋਪਰ ਹਰੇਕ ਬੂਟੇ ਬਾਰੇ ਜਾਣਕਾਰੀ ਵੀ ਹੈ। ਵੀਡੀਓ ਸ਼ੇਅਰ ਲੱਗੀ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ ਉਹਨਾਂ ਸੱਜਣਾ ਤੱਕ ਜਿਹੜੇ ਅੱਜ ਸੋਚ ਰਹੇ ਹੈ ਕਿ ਉੱਥੋਂ ਬੂਟੇ ਲਈਏ, ਉੱਥੋਂ ਬੂਟੇ ਲਈਏ। ਇਹ ਵੀਡੀਓ ਉਹਨਾਂ ਤੱਕ ਜ਼ਰੂਰ ਪਹੁੰਚਾਇਓ। ਚੰਗਾ ਹੁੰਦਾ ਜੇ ਬਾਈ ਜੀ ਮੇਰੇ ਨਾਲ ਬਹਿ ਕੇ ਵੀਡੀਓ ਪਾਉਂਦੇ, ਪਰ ਉਹ ਇੱਕ ਐਂ ਕਹਿ ਲਓ ਵੀ ਅੱਜ ਸ਼ਰਮ ਆ ਰਹੀ ਹੈ ਕਿ ਆਪਾਂ ਤਿੰਨ ਸਾਲਾਂ ਬਾਅਦ ਇੰਨਾ ਵੱਡਾ ਨੁਕਸਾਨ ਹੋ ਗਿਆ। ਲੋਕਾਂ ਦੀ ਗੱਲਾਂ ਵੱਖਰੀਆਂ, ਇਸ ਕਰਕੇ ਕੈਮਰੇ ਸਾਹਮਣੇ ਨਹੀਂ ਆਉਣਾ ਚਾਹੁੰਦੇ। ਸੋ ਤੁਸੀਂ ਵੀ ਨਾ ਇਦਾਂ ਕੋਈ ਨੁਕਸਾਨ ਝੇਲ ਲਿਓ ਜੇ, ਤੇ ਇਹ ਗੱਲ ਮੇਰੀ ਅੱਜ ਪੱਲੇ ਬੰਨ੍ਹ ਲਿਓ ਜੇ ਵੀਰ ਜੀ ਕਿ ਤੁਸੀਂ ਬੂਟਾ ਲੈਣਾ ਜੇ ਗਰੰਟੀ ਵਾਲਾ ਤਾਂ ਸਿਰਫ ਦੇਵ ਗ੍ਰੀਨਲੈਂਡ ਨਰਸਰੀ ਤੇ ਵਿਸ਼ਵਾਸ ਕਰਕੇ ਸਾਡੇ ਕੋਲ ਆਓ। ਤੁਹਾਨੂੰ ਇੱਕ ਇੱਕ ਬੂਟਾ ਲਗਾਤਾਰ ਇੰਨੇ ਸਾਲਾਂ ਤੋਂ ਦੇ ਰਹੇ ਹਾਂ ਔਰ ਗਰੰਟੀ ਵਾਲਾ ਮਿਲੂਗਾ, ਭਾਵੇਂ ਤੁਸੀਂ ਘਰ ਚ ਲਾਉਣਾ ਤੇ ਭਾਵੇਂ ਖੇਤ ਲਾਉਣਾ ਤੇ ਭਾਵੇਂ ਬਾਗ ਲਾਉਣਾ ਤੇ ਭਾਵੇਂ ਤੁਸੀਂ ਆਪਣੀ ਕੋਠੀ ਦੇ ਵਿੱਚ ਲਾਉਣੇ ਆ, ਤਾਂ ਇਸ ਤੋਂ ਵਧੀਆ ਕਿਤੇ ਬੂਟੇ ਨਹੀਂ ਮਿਲ ਸਕਦੇ। ਸੋ ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ ਜੀ, ਦੋਸਤਾਂ ਮਿੱਤਰਾਂ ਦਾ। ਜਿਨ੍ਹਾਂ ਨੇ ਪੇਜ ਫੋਲੋ ਨਹੀਂ ਕੀਤਾ ਉਹ ਪੇਜ ਫੋਲੋ ਕਰ ਲਓ ਤੇ ਆਓ ਇੱਕ ਵਾਰ, ਜਲਾਲਾਬਾਦ ਤੋਂ ਫਿਰੋਜ਼ਪੁਰ ਰੋਡ ਤੇ ਆਪਣੀ ਨਰਸਰੀ ਹੈ, ਦੇਵ ਗ੍ਰੀਨਲੈਂਡ ਨਰਸਰੀ। ਸੋ ਬਹੁਤ ਬਹੁਤ ਧੰਨਵਾਦ, ਮਿਹਰਬਾਨੀ, ਸ਼ੁਕਰੀਆ।